ਗੁਰਬਾਣੀ ਦਾ ਫਰਮਾਨ ਹੈ ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੇ ਤੈਸਾ ਬੋਨ ਸਿੱਖ ਕੋ ਇੱਕ ਸ਼ਬਦ ਸਿਖਾਏਗਾ ਭਾਈ ਗੁਰਦਾਸ ਜੀ ਦਾ ਬੋਲ ਆ ਕਿ ਜੇ ਕੋਈ ਸੈਂਕੜੇ ਸੋਨੇ ਦੇ ਮੰਦਰ ਬਣਾ ਦੇ ਪਰ ਜੇ ਆਪਾਂ ਉਹਦੇ ਬਰਾਬਰ ਤੇ ਸਿੱਖ ਨੂੰ ਗੁਰੂ ਸਾਹਿਬ ਦਾ ਇੱਕ ਸ਼ਬਦ ਵੀ ਸਿਖਾ ਦਈਏ ਤੇ ਵੱਡਾ ਬੋਨਾ ਮੈਂ ਇਹ ਸਮਝਦਾ ਕਿ ਮਾਤਾ ਗੁਜਰੀ ਜੀ ਵੈਲਫੇਅਰ ਸੇਵਾ ਸੁਸਾਇਟੀ ਜੋ ਭਾਈ ਸੁਰਿੰਦਰ ਸਿੰਘ ਜੀ ਮਟੌਰ ਬਾਬਾ ਅਵਤਾਰ ਸਿੰਘ ਜੀ ਟੀਬੀ ਸਾਹਿਬ ਵਾਲੇ ਇਹਨਾਂ ਨੇ 10 ਰੋਜ਼ਾ ਗੁਰਮਤ ਕੈਂਪ ਜਿਹੜਾ ਇੱਥੇ ਲਗਾਇਆ ਸੀ ਔਰ ਮੈਂ ਲਗਭਗ 60-65 ਮਿੰਟ 1 ਘੰਟੇ ਤੋਂ ਜ਼ਿਆਦਾ ਸਮਾਂ ਬੱਚਿਆਂ 'ਤੇ ਬਤਾਇਆ ਬੱਚਿਆਂ ਨਾਲ ਗੱਲਬਾਤ ਕੀਤੀ ਬੱਚਿਆਂ ਨੂੰ ਕਾਫੀ ਗੁਰਮਤ ਦਾ ਗਿਆਨ ਆ ਔਰ ਬੱਚਿਆਂ ਨੂੰ ਜਿਹੜਾ ਵੀ ਸਵਾਲ ਪੁੱਛਿਆ ਗਿਆ ਉਹਦਾ ਜਵਾਬ ਦਿੱਤਾ ਅੱਜ ਦੇ ਪਦਾਰਥਵਾਦੀ ਯੁੱਗ ਦੇ ਵਿੱਚ ਬੱਚਿਆਂ ਨੂੰ ਗੁਰੂ ਪਾਤਸ਼ਾਹ ਦੀ ਬਾਣੀ ਦੇ ਨਾਲ ਜੋੜਨਾ ਬਾਣੀ ਦੇ ਨਾਲ ਜੋੜਨਾ ਇਹ ਬਹੁਤ ਵੱਡਾ ਉਪਰਾਲਾਵਾ ਔਰ ਇਹੋ ਦੇ ਉਪਰਾਲੇ ਜਿਹੜੇ ਆ ਪਿੰਡ-ਪਿੰਡ ਤੇ ਸ਼ਹਿਰ-ਸ਼ਹਿਰ ਹੋਣੇ ਚਾਹੀਦੇ ਆ ਕਿਉਂਕਿ ਬੱਚੇ ਸਾਡਾ ਭਵਿੱਖ ਆ ਬੱਚੇ ਕੌਮ ਦੀ ਪਨੀਰੀ ਆ ਇਹਨਾਂ ਵਿੱਚੋਂ ਹੀ ਯੋਧੇ ਪੈਦਾ ਹੁੰਦੇ ਆ ਸੂਰਮੇ ਪੈਦਾ ਹੁੰਦੇ ਆ ਵਿਦਵਾਨ ਪੈਦਾ ਹੁੰਦੇ ਆ ਔਰ ਸਮਾਜ ਦੀ ਸੇਵਾ ਕਰਨ ਵਾਲੇ ਜਿਹੜੇ ਆਗੂ ਪੈਦਾ ਹੁੰਦੇ ਆ ਇਹ ਬੱਚਿਆਂ ਦੀ ਉਹ ਸਾਰੀ ਧਰਮ ਦੇ ਮੁਤਾਬਕ ਹੋਵੇਗੀ ਤੇ ਸਮਾਜ ਬਹੁਤ ਹੀ ਸੁੰਦਰ ਅਤੇ ਸਮਾਜ ਇੱਕ ਸਵਰਗ ਹੋਊਗਾ ਤੋਂ ਬੱਚੇ ਗੁਰਬਾਣੀ ਦੇ ਨਾਲ ਜੁੜੇ ਹੋਏ ਆ ਬੱਚੇ ਇਤਿਹਾਸ ਨੂੰ ਸਮਝਦੇ ਆ ਮੈਂ ਸਮਝਦਾ ਵੀ ਇਹੋ ਜਿਹੇ ਪੜਾਲੇ ਪਿੰਡ-ਪਿੰਡ ਤੇ ਨਗਰ-ਨਗਰ ਹੋਣੇ ਚਾਹੀਦੇ ਆ ਤਾਂ ਕਿ ਸਾਡੇ ਬੱਚੇ ਗੁਰ ਇਤਿਹਾਸ ਨਾਲ ਜੁੜ ਸਕਣ ਬਾਣੀ ਨਾਲ ਜੁੜ ਸਕਣ ਸੱਚੇ ਪਾਤਸ਼ਾਹ ਨਾਲ ਜੁੜ ਸਕਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਤਾ ਗੁਜਰੀ ਵੈਲਫੈਰ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਮੋਹ ਦੀ ਮੰਡੀ ਵਿਖੇ ਬੱਚਿਆਂ ਦਾ ਕੈਂਪ ਲਗਾਇਆ ਗਿਆ ਜੋ ਕਿ ਖਾਸ ਕਰਕੇ ਦਿਹਾਤੀ ਬੱਚੇ ਸਨ ਪਿੰਡਾਂ ਦੇ ਇਹਨਾਂ ਬੱਚਿਆਂ ਨੂੰ ਨਿਤਨੇਮ ਦੀ ਸੰਸਥਾ ਕਰਾਈ ਗਈ ਤੇ ਗੁਰਮਤਿ ਦੀ ਸੋਝੀ ਦਿੱਤੀ ਗਈ ਤਕਸ਼ਰੀ ਕੇਸਗੜ ਸਾਹਿਬ ਦੀ ਛਤਰ ਛਾਇਆ ਹੇਠੀ ਕੈਂਪ ਚਲਾਇਆ ਗਿਆ। ਬੱਚਿਆਂ ਨੂੰ ਸਮਝਾਉਣ ਦੇ ਲਈ ਸਾਥਿਆ ਦੇਣ ਦੇ ਲਈ ਤਕਸ਼ਰੀ ਕੇਸਗੜ ਸਾਹਿਬ ਬਲੋ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕਾਂ ਨੇ ਆ ਕੇ ਬੱਚਿਆਂ ਦੇ ਇਹ ਜੋ ਕਾਰਜ ਰੰਭਿਆ ਸੀ ਇਹ ਪੂਰਾ ਕੀਤਾ। ਨੇ ਤੇਰੇ ਵੀ ਸਾਥਿਆ ਦਿੱਤੀ ਅਤੇ ਗੁਰਮਤਿ ਚੇਤਨਾ ਦਿੱਤੀ। ਤਕਸ਼ਰੀ ਕੇਸ਼ਵਰ ਸਾਹਿਬ ਬਲੋ ਖਾਸ ਕਰਕੇ ਬੱਚਿਆਂ ਨੂੰ ਸੇਵੀਆਂ ਜਾਂ ਹੋਰ ਹਾਰਡਵੇ ਦਾ ਪ੍ਰਬੰਧ ਕੀਤਾ ਸਾਡੇ ਬਹੁਤ ਹੀ ਸਤਾਰਜੋ ਸੰਤ ਬਾਬਾ ਅਵਤਾਰ ਸਿੰਘ ਜੀ ਟੀਬੀ ਸਾਹਿਬ ਵਾਲੇ ਜਿਹਨਾਂ ਦੇ ਇਹ ਡੇਰਾ ਮੋਇਆਂ ਦੀ ਮੰਡੀ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਹੈ ਉਹਨਾਂ ਥੱਲੇ ਉਹਨਾਂ ਨੇ ਬੜੀ ਸਤਕਾਰ ਨਾਲ ਕੈਂਪ ਨੂੰ ਸੱਦਾ ਦੇ ਕੇ ਬੱਚਿਆਂ ਨੂੰ ਇੱਥੇ ਕੈਂਪ ਲੋਆਇਆ ਗਿਆ ਮੈਂ ਬਾਬਾ ਅਵਤਾਰ ਸਿੰਘ ਜੀ ਦਾ ਟੀਬੀ ਸਾਹਿਬ ਵਾਲੇ ਦਾ ਤਹਿਤ ਲੋਤ ਧਾੜੀਆਂ ਜਦੋਂ ਕੈਂਪ ਦੀ ਸਮਾਪਤੀ ਹੋਈ ਬੱਚਿਆਂ ਨੇ ਬੜੀ ਰੋ ਦੇ ਵਿੱਚ ਆ ਕੇ ਤੇਜ਼ੀ ਦੇ ਵਿੱਚ ਆ ਕੇ ਸਿੰਘ ਸਾਹਿਬ ਦੇ ਸਵਾਲਾਂ ਦਾ ਜਵਾਬ ਦਿੱਤਾ ਸਿੰਘ ਸਾਹਿਬ ਨੇ 100 ਘਟੋ ਘਟ 100 ਜਿਹੜਾ ਸਵਾਲ ਹੈ ਬੱਚਿਆਂ ਨੂੰ ਲਗਾਤਾਰ ਕੀਤਾ ਏਜੀ ਦੇ ਵਿੱਚ ਬੱਚਿਆਂ ਨੇ ਉਸੇ ਤਰ੍ਹਾਂ ਤੇਜ਼ੀ ਦੇ ਜਵਾਬ ਦਿੱਤਾ ਸਿੰਘ ਸਾਹਿਬ ਦੀ تسਲੀ ਕਰਾਈ ਕਿ ਬੱਚਿਆਂ ਨੇ ਕੋ ਸਿੱਖਿਆ ਸੋ ਇਸੇ ਤਰ੍ਹਾਂ ਮੈਂਬਰ ਸਾਡੇ ਸਤਕਾਰਯੋਗ ਸudar ਚਾਹਦਾ ਸਾਹਿਬ ਜੀ ਜਿਨ੍ਹਾਂ ਨੇ ਆ ਕੇ ਬੱਚਿਆਂ ਨੂੰ ਸਨਮਾਨਿਤ ਕੀਤਾ ਤੇ ਨਾਲ ਹੀ ਗਿਲਾਨੰਦ ਗੜ ਸਾਹਿਬ ਵੱਲੋਂ ਸਤਪ੍ਰੀਤ ਬਾਬਾ ਪ੍ਰੇਮ ਸਿੰਘ ਜੀ ਭੱਲੜੀ ਵਾਲਾ ਨੇ ਵੀ ਨਾਲ ਬੱਚਿਆਂ ਨੂੰ ਸ਼ਰਮਤ ਕੀਤਾ ਸਤਿਕਾਰ ਦਿੱਤਾ ਬੱਚਿਆਂ ਨੂੰ ਸਾਰੇ ਕਮੇਟੀ ਨੇ ਸਾਂਝੇ ਤੌਰ ਤੇ ਸਤ ਬਾਬਾ ਬਤਾਰ ਸਿੰਘ ਜੀ ਅਤੇ ਸਾਡੇ ਸਤਕਾਰਯੋਗ ਮੈਂਬਰ ਚਾਹਵਾ ਸਾਹਿਬ ਤੇ ਉਹਨਾਂ ਦੇ ਨਾਲ ਸਿੰਘ ਸਾਹਿਬ ਤਖਤਰੀ ਕੇਸਗਰ ਸਾਹਿਬ ਗਿਆਨੀ ਤਲਦੀਪ ਸਿੰਘ ਜੀ ਗੜਕਾ ਜੀ ਉਹਨਾਂ ਨੂੰ ਅਤੇ ਬਾਬਾ ਪ੍ਰੇਮ ਸਿੰਘ ਜੀ ਭੱਲੜੀ ਵਾਲਾ ਨੂੰ ਸਰਮਾਤ ਕੀਤਾ ਉਹਨਾਂ ਦੀ ਤਸੱਲੀ ਕਰਾਈ ਕੇ ਇਸੇ ਤਰ੍ਹਾਂ ਕੈਂਪ ਜਿਹੜੇ ਐ ਇਹ ਲੱਗਦੇ ਰਹਿਣ ਕਸ਼ਰੀ ਕੇਸਗੜ ਸਾਹਿਬ ਦੇ ਸਹਿਯੋਗ ਦੇ ਨਾਲ ਬੱਚਿਆਂ ਦੀ ਜਿਹੜੀ ਸਿਹਤ ਬਣੀ ਰਹੇ ਸੋ ਅਸੀਂ ਆਹ ਵਾਲੇ ਸਮੇਂ ਵਾਸਤੇ ਮਾਪਿਆਂ ਨੂੰ ਇਹ ਬੇਨਤੀ ਕਰਦੇ ਆ ਕਿ ਬੱਚੇ ਰਜਾਈਆਂ ਵਿੱਚ ਪਠਾਲ ਕੇ ਸਿਆਲ ਨੂੰ ਪਰਵਿਆਂ ਨੂੰ ਏਸੀ ਮਰੇ ਪਠਾਲ ਕੇ ਬੱਚਿਆਂ ਨੂੰ ਕੋ ਸਿਖਾਇਆ ਨਹੀਂ ਜਾ ਸਕਦਾ ਬੱਚਿਆਂ ਨੂੰ ਕੋ ਜਿੰਦਗੀ ਦੀ ਜੋਦੇ ਨਹੀਂ ਬਣਾਇਆ ਜਾਇਜ਼ ਜਾਇਜ਼ ਜਾਇਜ਼ਾ ਸਕਦਾ ਅਤੇ ਨਾਲ ਹੀ ਆਉਣ ਵਾਲੇ ਸਮੇਂ ਦੇ ਜੋ ਸਾਡੇ ਜ਼ਿੰਮੇਵਾਰੀਆਂ ਵੱਡੀਆਂ-ਵੱਡੀਆਂ ਉਹ ਇਹ ਬੱਚੇ ਨਹੀਂ ਸੁਭਾਅਸਾ ਜਦੋਂ ਤੱਕ ਅਸੀਂ ਇਹਨਾਂ ਬੱਚਿਆਂ ਨੂੰ ਕਿਸੇ ਮਸ਼ਕਤ ਦੇ ਨਾਲ ਨਾ ਜੋੜੀਏ ਬੱਚਿਆਂ ਨੂੰ ਇਹ ਆਉਣ ਵਾਲੇ ਸਮੇਂ ਦੇ ਨਾਲ ਦੂਜਣ ਦਾ ਇੱਕ ਰਸਤਾ ਨਾ ਲੱਭ ਸਕੀਏ ਜਿਵੇਂ ਕਿ ਅੱਜ ਦੇ ਸਮੇਂ ਦੇ ਵਿੱਚ ਨਸ਼ਿਆਂ ਦਾ دریا ਵਗ ਰਿਹਾ ਹੈ ਅੱਜ ਗਰਮੀ ਵੀ ਜ਼ਿਆਦਾ ਐ ਸਰਦੀ ਵੀ ਜ਼ਿਆਦਾ ਐ ਨਸ਼ੇ ਵੀ ਜ਼ਿਆਦਾ ਐ ਹੋਰ ਅਲਾਪਤਾ ਬਹੁਤ ਐ ਇਹਨਾਂ ਸਾਰਿਆਂ ਤੋਂ ਬਚਾਉਣ ਦੇ ਲਈ ਬੱਚਿਆਂ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ ਜਾਵੇ ਬਾਣੀ ਦੇ ਬਾਣੇ ਨਾਲ ਜੋੜਿਆ ਜਾਵੇ ਪੂਰੇ ਦੇ ਜੂਰੇ ਨਾਲ ਜੋੜਿਆ ਜਾਵੇ ਸਾਰੀ ਕਮੇਟੀ ਦੀ ਤਹਿ ਦਰੋ ਇਹੀ ਭਿਆਦ ਐ ਇਹੀ ਧੰਵਾਦ ਐ ਬੱਚਿਆਂ ਦਾ ਜਿਹੜੇ ਜਿਹਨਾਂ ਮਾਪੇ ਨੇ ਇਸ 48 ਡਿਗਰੀ ਦੀ ਗਰਮੀ ਦੇ ਵਿੱਚ ਬੱਚਿਆਂ ਨੂੰ ਭੇਜਿਆ ਸਾਡਾ ਸਾਰੀ ਕਮੇਟੀ ਬਲੋ ਤਹਿ ਦਰੋ ਧੰਵਾਦ ਐ ਆਹਾਂ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਬਚੇ ਆਦੇ ਰਹਿਣ ਅਸੀਂ ਬੱਚੇ ਰਸਗਲਾਈ ਦਿੰਦੇ ਰਹੀਏ